ਦੁਨੀਆ ਤੇ ਜੇ ਕੋਈ ਸਭ ਤੋਂ ਵੱਡਾ ਦੁੱਖ ਹੈ ਤੇ ਉਹ ਦੁੱਖ ਹੈ ਇੱਕ ਜਵਾਨ ਪੁੱਤ ਦੀ ਲਾਸ਼ ਇੱਕ ਬਜ਼ੁਰਗ ਪਿਤਾ ਵੱਲੋਂ ਆਪਣੇ ਮੋਢੇ ਤੇ ਲੱਦ ਕੇ ਸ਼ਮਸ਼ਾਨ ਘਾਟ ਤੱਕ ਲਿਜਾਣਾ। ਤੁਸੀਂ ਸੋਚ ਕੇ ਦੇਖੋ ਕਿ ਕਿੰਨਾ ਮੁਸ਼ਕਲ ਹੋਏਗਾ ਕਿ ਉਹ ਜਵਾਨ 6 ਫੁੱਟ ਗੱਭਰੂ ਜਦੋਂ ਤੁਹਾਡੇ ਸਾਹਮਣੇ ਇੱਕ ਲਾਸ਼ ਬਣ ਕੇ ਪਿਆ ਹੋਵੇ, ਇੱਕ ਮ੍ਰਿਤਕ ਦੇਹ ਬਣ ਕੇ ਪਿਆ ਹੋਵੇ, ਤੇ ਪਿਓ ਦਾ ਜਿਗਰਾ ਦੇਖੋ, ਫਿਰ ਵੀ ਰੱਬ ਦਾ ਭਾਣਾ ਮੰਨ ਰਿਹਾ, ਫਿਰ ਵੀ ਰੱਬ ਦਾ ਸ਼ੁਕਰ ਕਹਿ ਰਿਹਾ ਕਿ ਪਰਮਾਤਮਾ ਤੂੰ ਹੀ ਸਵਾਸ ਦਿੱਤੇ ਸੀ ਤੇ ਤੂੰ ਹੀ ਲੈ ਗਿਆ।
ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ 'ਚ ਚਲੇ ਗਿਆ ਵਾਹਿਗੁਰੂ ਜੀ।
ਬਹੁਤ ਜਿਗਰਾ ਤੁਹਾਡਾ, ਇਹ ਮੰਨਣਾ ਪਏਗਾ। ਪਰ ਥੋੜਾ ਜਿਹਾ ਦੱਸੋਗੇ ਕਿ ਅਮਨਦੀਪ ਕਿਵੇਂ ਇਸ ਦਲਦਲ ਦੇ ਵਿੱਚ ਫਸ ਗਿਆ?
ਪਲੱਸ 2 ਪੜ੍ਹਦਿਆਂ ਪੜ੍ਹਦਿਆਂ ਇਸ ਦਲਦਲ 'ਚ ਫਸ ਗਿਆ ਸੀ ਜੀ।
ਜੀ।
ਪਰ ਉਹਨੇ ਉਸ ਤੋਂ ਬਾਅਦ ਆਪ ਖੁਦ ਮੈਨੂੰ ਕਿਹਾ ਵੀ ਡੈਡੀ, ਮੇਰੇ ਕੋਲ ਗਲਤੀ ਹੋ ਗਈ ਹੈ, ਮੇਰੇ ਨਾਲ ਮੈਨੂੰ ਇਹਦਾ ਇਲਾਜ ਕਰਾਓ। ਠੀਕ ਹੋਣ ਤੋਂ ਬਾਅਦ ਉਹ ਤੋਂ ਅਸੀਂ ਉਹਨੂੰ ਬਾਹਰ ਭੇਜਿਆ, ਜਦ ਕਿ ਛੋਟਾ ਬੇਟਾ ਸੀ, ਵੱਡੇ ਨੂੰ ਨਹੀਂ ਭੇਜਿਆ, ਉਹਨੂੰ ਬਾਹਰ ਭੇਜਿਆ ਵੀ ਇੱਥੋਂ ਇਹਨੂੰ ਕੱਢ ਦਈਏ ਬਾਹਰ।
ਅੱਛਾ, ਹਾਂ,
ਜਨਵਰੀ ਨੂੰ ਇੱਥੇ ਆਇਆ ਸਾਡੇ ਕੋਲ, 23 ਫਰਵਰੀ ਨੂੰ ਉਹਦਾ ਵਿਆਹ ਕੀਤਾ ਜੀ।
ਬੱਚਾ ਤੁਹਾਡਾ ਬਾਹਰ ਸੀਗਾ, ਫਿਰ ਤੁਹਾਨੂੰ ਇਹ ਲੱਗਦਾ ਨਹੀਂ ਕਿ ਜੇ ਬਾਹਰ ਰਹਿੰਦਾ ਤਾਂ ਠੀਕ ਸੀਗਾ?
ਮਿਸਿਜ ਰਾਤ ਦੀ ਇਹ ਕੱਲ੍ਹ ਗੱਲ ਕਰਦੀ ਸੀ ਮੇਰੇ ਨਾਲ, ਰੋਂਦੀ ਸੀ ਨਾਲੇ, ਤੇ ਮੈਨੂੰ ਕਹਿੰਦੀ ਇਹਨੂੰ ਤੇ 4 ਸਾਲ ਹੋਰ ਬਾਹਰ ਰਹਿ ਜਾਂਦਾ, ਘੱਟੋ ਘੱਟ ਅਸੀਂ ਫੋਨ ਤੇ ਤੇ ਗੱਲ ਕਰ ਲੈਂਦੇ, ਕਮ ਸੇ ਕਮ ਇਹਦੇ ਵਾਪਸ ਆਉਣ ਦੀ ਸਾਨੂੰ ਆਸ ਤੇ ਹੁੰਦੀ।
ਹਾਏ ਹਾਏ।
ਦੁੱਖ ਤੇ ਬੱਚੇ ਦੇ ਜਾਣ ਦਾ ਹੈਗਾ ਹੈਗਾ, ਵੱਡਾ ਦੁੱਖ ਤੇ ਇਹ ਵੀ ਮੈਂ ਕੰਟਰੋਲ ਨਹੀਂ ਕਰ ਸਕਿਆ। ਮੈਂ ਇੱਕ ਪੁਲਿਸ ਮਹਿਕਮੇ 'ਚ, ਮੇਰੀ ਘਰ ਵਾਲੀ ਸਰਪੰਚ।
ਸਵਾਗਤ ਹੈ PTC news ਦੇ ਵਿਸਥਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਦੁਨੀਆ ਤੇ ਜੇ ਕੋਈ ਸਭ ਤੋਂ ਵੱਡਾ ਦੁੱਖ ਹੈ ਤੇ ਉਹ ਦੁੱਖ ਹੈ ਇੱਕ ਜਵਾਨ ਪੁੱਤ ਦੀ ਲਾਸ਼ ਇੱਕ ਬਜ਼ੁਰਗ ਪਿਤਾ ਵੱਲੋਂ ਆਪਣੇ ਮੋਢੇ ਤੇ ਲੱਦ ਕੇ ਸ਼ਮਸ਼ਾਨ ਘਾਟ ਤੱਕ ਲਿਜਾਣਾ। ਉਹ ਪੁੱਤ ਜਿਹਨੂੰ ਬੜੀਆਂ ਆਸਾਂ ਉਮੀਦਾਂ ਨਾਲ ਪਾਲਿਆ ਹੁੰਦਾ, ਲਾਡਾਂ ਨਾਲ ਪਾਲਿਆ ਹੁੰਦਾ, ਇਹ ਸੋਚ ਕੇ, ਇਹ ਸਮਝ ਕੇ ਕਿ ਇਹ ਪੁੱਤ ਇੱਕ ਦਿਨ ਜਵਾਨ ਹੋਏਗਾ, ਮੇਰੇ ਬੁਢਾਪੇ ਦਾ ਸਹਾਰਾ ਬਣੇਗਾ, ਇਹ ਦੁਨੀਆ ਦੇਖੇਗਾ, ਮੇਰਾ ਨਾਮ ਰੌਸ਼ਨ ਕਰੇਗਾ, ਜੱਗ ਦੇ ਵਿੱਚ ਮੇਰਾ, ਜਹਾਨ ਦੇ ਵਿੱਚ ਮੇਰਾ ਨਾਮ ਹੋਵੇਗਾ। ਪਰ ਤੁਸੀਂ ਸੋਚ ਕੇ ਦੇਖੋ ਕਿ ਕਿੰਨਾ ਮੁਸ਼ਕਲ ਹੋਏਗਾ ਕਿ ਉਹ ਜਵਾਨ 6 ਫੁੱਟ ਗੱਭਰੂ ਜਦੋਂ ਤੁਹਾਡੇ ਸਾਹਮਣੇ ਇੱਕ ਲਾਸ਼ ਬਣ ਕੇ ਪਿਆ ਹੋਵੇ, ਇੱਕ ਮ੍ਰਿਤਕ ਦੇਹ ਬਣ ਕੇ ਪਿਆ ਹੋਵੇ, ਤੇ ਪਿਓ ਦਾ ਜਿਗਰਾ ਦੇਖੋ, ਫਿਰ ਵੀ ਰੱਬ ਦਾ ਭਾਣਾ ਮੰਨ ਰਿਹਾ, ਫਿਰ ਵੀ ਰੱਬ ਦਾ ਸ਼ੁਕਰ ਕਹਿ ਰਿਹਾ ਕਿ ਪਰਮਾਤਮਾ ਤੂੰ ਹੀ ਸਵਾਸ ਦਿੱਤੇ ਸੀ ਤੇ ਤੂੰ ਹੀ ਲੈ ਗਿਆ। ਇਹ ਕਹਿਣਾ ਬੜਾ ਸੌਖਾ ਹੈ, ਪਰ ਜਦੋਂ ਜਿਸ ਤੇ ਬੀਤਦੀ ਹੈ ਨਾ, ਉਹਨੂੰ ਪਤਾ ਹੁੰਦਾ। ਅੱਜ ਦੀ ਇਹ ਘਟਨਾ ਜਿਹੜੀ ਹੈ, ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿੰਨਾ ਵੱਡਾ ਦੁੱਖ ਹੈ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰ ਰਹੇ ਹਾਂ। ਤੁਹਾਨੂੰ ਯਾਦ ਹੋਏਗਾ 31 ਮਈ ਇੱਕ ਡੇਟ ਫਿਕਸ ਕੀਤੀ ਗਈ ਸੀ ਕਿ Punjab ਦੇ ਵਿੱਚੋਂ ਨਸ਼ਾ ਖਤਮ ਹੋ ਜਾਏਗਾ, Punjab ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਜਾਏਗਾ। ਪਰ ਜਿਉਂਦੀ ਜਾਗਦੀ ਉਦਾਹਰਨ, ਜਿਉਂਦੀ ਜਾਗਦੀ ਇੱਕ ਘਟਨਾ ਅਜਿਹੀ ਹੋਈ ਜਿਸ ਨੇ ਸਭ ਨੂੰ ਵਲੂੰਦਰ ਕੇ ਰੱਖ ਦਿੱਤਾ, ਹਿਰਦੇ ਵਲੂੰਦਰੇ ਗਏ ਲੋਕਾਂ ਦੇ। ਸਭ ਤੋਂ ਪਹਿਲਾਂ ਇਸ ਘਟਨਾ ਨੂੰ ਦੇਖੋ, ਫਿਰ ਅੱਗੇ ਚਰਚਾ ਲੈ ਕੇ ਜਾਂਦੇ ਹਾਂ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ।
ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚਲੋ ਮਤਲਬ ਇਹਦੇ 'ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਇਹ ਘਰ ਘਰ ਵਿਕਣ ਦਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ, ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੋਬ ਕਰਨ ਦਿਆਂ, ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ Punjab ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ Punjab 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ।
ਕੱਲ੍ਹ ਸਾਨੂੰ ਅਮਨਦੀਪ ਸਿੰਘ son of Narinder Singh ਵਾਸੀ ਡੈਨਵੇਟ ਦੀ ਬੋਡੀ ਮਿਲੀ ਹੈ ਮੁਸ਼ਕਿਲ ਲਾਗੇ, ਤੇ ਮੌਤ ਦੇ ਕਾਰਨਾਂ ਦਾ ਕੋਈ ਸਪਸ਼ਟ ਪਤਾ ਨਹੀਂ ਜੀ। ਫਿਲਹਾਲ 174 ਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਅਗਲੀ ਕਾਰਵਾਈ ਅਨੁਸਾਰ ਅਮਲ ਕੀਤੀ।
ਇਹ ਕਹਾਣੀ ਸਿਰਫ ਇੱਕ ਪਰਿਵਾਰ ਦੀ ਨਹੀਂ ਹੈ, ਇਹ ਕਹਾਣੀ ਸਿਰਫ ਕਿਸੇ ਇੱਕ ਅਮਨਦੀਪ ਸਿੰਘ ਦੀ ਨਹੀਂ ਹੈ, ਇਹ ਕਹਾਣੀ ਅੱਜ ਪੂਰੇ Punjab ਦੀ ਹੋਈ ਪਈ ਹੈ। Kapurthala ਦਾ ਇਹ ਪੂਰਾ ਮਾਮਲਾ ਹੈ, ਜਿੱਥੇ 5 ਮਹੀਨੇ ਪਹਿਲਾਂ ਹੀ ਇਹ ਨੌਜਵਾਨ ਵਾਪਸ ਆਉਂਦਾ ਤੇ ਨਸ਼ੇ ਦੀ ਲਤ ਦੇ ਵਿੱਚ ਲੱਗ ਜਾਂਦਾ ਤਾਂ ਓਵਰਡੋਜ਼ ਦੇ ਨਾਲ ਇਸ ਦੀ ਮੌਤ ਹੋ ਜਾਂਦੀ ਹੈ। ਜਿਸ ਪਿਤਾ ਵੱਲੋਂ ਮ੍ਰਿਤਕ ਦੇਹ ਦੇ ਸਾਹਮਣੇ ਅਰਦਾਸ ਕੀਤੀ ਗਈ, ਉਹ ਪਿਤਾ ਮੇਰੇ ਨਾਲ ਇਸ ਵਕਤ ਮੌਜੂਦ ਨੇ, ਨਰਿੰਦਰ ਸਿੰਘ ਜੀ। ਨਰਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਅਫਸੋਸ ਹੈ ਔਰ ਨਾ ਮੇਰੇ ਕੋਲ ਲਫ਼ਜ਼ ਨੇ, ਨਾ ਮੇਰੇ ਕੋਲ ਸ਼ਬਦ ਨੇ ਕਿ ਮੈਂ ਤੁਹਾਨੂੰ ਅਫਸੋਸ ਜਤਾ ਸਕਾਂ। ਇਹ ਮੈਂ ਕਹਾਂਗਾ ਕਿ ਸਾਡੀ ਬਦਕਿਸਮਤੀ ਹੈ ਕਿ ਅੱਜ Punjab ਦੇ ਵਿੱਚ ਹਾਲਾਤ ਇਹ ਹੋ ਗਏ ਨੇ ਕਿ ਇੱਕ ਪਿਤਾ ਨੂੰ ਜਵਾਨ ਪੁੱਤ ਦੀ ਲਾਸ਼ ਅੱਗੇ ਅਰਦਾਸ ਕਰਨੀ ਪੈ ਰਹੀ ਹੈ। ਬਹੁਤ ਜਿਗਰਾ ਤੁਹਾਡਾ, ਇਹ ਮੰਨਣਾ ਪਏਗਾ। ਪਰ ਥੋੜ੍ਹਾ ਜਿਹਾ ਦੱਸੋਗੇ ਕਿ ਅਮਨਦੀਪ ਕਿਵੇਂ ਇਸ ਦਲਦਲ ਦੇ ਵਿੱਚ ਫਸ ਗਿਆ?
ਵਾਹਿਗੁਰੂ ਜੀ, ਇਹ ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਸਾਡੇ Punjab 'ਚ, ਇਹ ਅੱਜ ਕੋਈ ਨਵਾਂ ਨਹੀਂ ਹੈਗਾ, ਇਹ ਬੜੇ ਚਿਰ ਤੋਂ ਚੱਲਦਾ ਆ ਰਿਹਾ ਜੀ।
ਜੀ।
ਅੱਜ ਤੋਂ 12-14 ਸਾਲ ਪਹਿਲਾਂ ਵੀ ਮੇਰਾ ਬੇਟਾ ਜਿਹੜਾ ਉਦੋਂ ਪਲੱਸ 2 'ਚ ਹੀ ਪੜ੍ਹਦਾ ਸੀ, 2000 ਮੇਰਾ ਖਿਆਲ 14 ਦੀ ਗੱਲ ਹੋਊਗੀ, 12, 13, 14 ਦੀ, ਉਦੋਂ ਵੀ ਪਲੱਸ 2 ਪੜ੍ਹਦਿਆਂ ਪੜ੍ਹਦਿਆਂ ਇਸ ਦਲਦਲ 'ਚ ਫਸ ਗਿਆ ਸੀ ਜੀ।
ਜੀ। ਹੂੰ। ਜੀ।
ਪਰ ਉਹਨੇ ਉਸ ਤੋਂ ਬਾਅਦ ਆਪ ਖੁਦ ਮੈਨੂੰ ਕਿਹਾ ਵੀ ਡੈਡੀ ਮੇਰੇ ਕੋਲ ਗਲਤੀ ਹੋ ਗਈ ਹੈ, ਮੇਰੇ ਨਾਲ ਮੈਨੂੰ ਇਹਦਾ ਇਲਾਜ ਕਰਾਓ।
ਹੂੰ।
ਉਸ ਟਾਈਮ ਤੇ ਪਿਮਸ ਹਸਪੀਟਲ ਜਲੰਧਰ ਤੋਂ ਉਹਦਾ ਇਲਾਜ ਕਰਾਇਆ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਿਆ ਸੀ। ਠੀਕ ਹੋਣ ਤੋਂ ਬਾਅਦ 5-6 ਮਹੀਨੇ ਉਹਨੂੰ ਇੱਥੇ ਰੱਖਿਆ ਸਿਰਫ ਵੇਖਣ ਵਾਸਤੇ ਵੀ ਠੀਕ ਹੈ ਕਿ ਨਹੀਂ।
ਜੀ। ਜੀ।
ਠੀਕ ਹੋਣ ਤੋਂ ਬਾਅਦ ਉਹ ਤੋਂ ਅਸੀਂ ਉਹਨੂੰ ਬਾਹਰ ਭੇਜਿਆ, ਜਦ ਕਿ ਛੋਟਾ ਬੇਟਾ ਸੀ, ਵੱਡੇ ਨੂੰ ਨਹੀਂ ਭੇਜਿਆ, ਉਹਨੂੰ ਬਾਹਰ ਭੇਜਿਆ ਵੀ ਇੱਥੋਂ ਇਹਨੂੰ ਕੱਢ ਦਈਏ ਬਾਹਰ।
ਅੱਛਾ। ਹਾਂ ਹਾਂ।
ਚਲੋ ਮਹਾਰਾਜ ਦੀ ਕਿਰਪਾ ਨਾਲ 5 ਸਾਲ ਜਰਮਨ ਰਿਹਾ, ਉੱਥੇ ਨਹੀਂ ਪੱਕਾ ਹੋ ਸਕਦਾ, ਇਟਲੀ ਆ ਕੇ ਪੱਕਾ ਹੋਇਆ, 5 ਸਾਲ ਇਟਲੀ ਲਾ ਕੇ। ਹੁਣ 10 ਸਾਲਾਂ ਬਾਅਦ ਬੜੇ ਲੰਮੇ ਅਰਸੇ ਬਾਅਦ 27 ਜਨਵਰੀ ਨੂੰ ਇੱਥੇ ਆਇਆ ਸਾਡੇ ਕੋਲ, 23 ਫਰਵਰੀ ਨੂੰ ਉਹਦਾ ਵਿਆਹ ਕੀਤਾ ਜੀ।
ਜੀ।
ਵਿਆਹ ਤੋਂ ਬਾਅਦ ਚ ਵੀ ਉਹ ਮਹੀਨਾ ਡੇਢ ਮਹੀਨਾ ਸਹੀ ਰਿਹਾ ਵੇ, ਪਰ ਬਾਅਦ ਚ ਪਤਾ ਨਹੀਂ ਕਿੱਦਾਂ ਦੇ ਕੋਈ ਉਹਨੂੰ ਸੰਗਤ ਮਿਲੀ ਆ ਤੇ ਉਹ ਫਿਰ ਗਲਤ ਰਸਤੇ 'ਚ ਪੈ ਗਿਆ।
ਹੂੰ।
ਤੇ ਉਹਦੇ 'ਚ ਕੀ ਹੋਇਆ ਜੀ, ਫਿਰ ਉਹਨੇ ਕੀ ਕਿਹਾ ਮੈਨੂੰ ਵੀ ਡੈਡੀ ਮੇਰੇ ਕੋਲ ਫਿਰ ਗਲਤੀ ਹੋ ਗਈ।
ਹੂੰ।
ਮੈਂ ਕਿਹਾ ਤੂੰ ਬਾਰ-ਬਾਰ ਗਲਤੀ ਕਰਦਾ ਯਾਰ।
ਹੂੰ।
ਖੈਰ ਫਿਰ ਅਸੀਂ 3 ਜੂਨ 2025 ਨੂੰ ਜਲੰਧਰ ਪਿਮਸ ਹਸਪੀਟਲ 'ਚ ਮੈਂ ਆਪਣੇ ਬੇਟੇ ਨੂੰ ਇਹਦੇ ਇਲਾਜ ਵਾਸਤੇ ਦਾਖਲ ਕਰਾਇਆ ਜੀ।
ਜੀ।
20 ਜੂਨ ਨੂੰ ਛੁੱਟੀ ਆ ਗਏ ਅਸੀਂ ਕਰਕੇ 17 ਦਿਨ ਜੀ, 17 ਦਿਨ ਲਾ ਕੇ ਉਸ 17 ਤਰੀਕ ਤੋਂ ਲੈ ਕੇ ਤੇ ਆਹ 5 ਜੁਲਾਈ ਜਿੱਦਣ ਮੇਰੇ ਬੇਟੇ ਦੀ ਡੈਥ ਹੁੰਦੀ ਹੈ, 15 ਦਿਨਾਂ ਦੇ ਵਿੱਚ ਉਹਨੂੰ ਫਿਰ ਮਤਲਬ ਭੱਜਦਾ ਰਿਹਾ ਘਰੋਂ, ਇੱਕ ਦੋ ਵਾਰੀ ਪਹਿਲਾਂ ਵੀ ਗਿਆ ਆ ਜਾਂਦਾ ਰਿਹਾ ਵੇ, ਪਰ 5 ਤਰੀਕ ਨੂੰ ਸ਼ਨੀਵਾਰ ਨੂੰ ਸ਼ਾਮ ਨੂੰ ਜਦੋਂ ਘਰੋਂ ਗਿਆ 9 ਵਜੇ, ਸਾਨੂੰ ਇਹ ਕਹਿ ਕੇ ਗਿਆ ਵੀ ਮੈਂ ਅੱਡੇ ਤੇ ਚੱਲਾਂ, ਬੀਅਰ ਦੀ ਬੋਤਲ ਲੈਣ ਚੱਲਾਂ।
ਹੂੰ। ਹੂੰ। ਓਹੋ। ਹੂੰ। ਜੀ। ਹੂੰ।
ਵੇਖੋ ਵਾਹਿਗੁਰੂ ਜੀ ਕਿੱਡੀ ਬੇਬਸੀ ਵਾਲੀ ਗੱਲ ਆ ਵੀ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰਾ ਪਰਿਵਾਰ ਸਾਰਾ ਅੰਮ੍ਰਿਤ ਛਕੇ ਵਾਲਾ ਵੇ, ਬੇਟੇ ਚਲੋ ਅੱਜ ਸਿਰੋਂ ਮੋਨੇ ਆ, ਪਰ ਧਾਰਮਿਕ ਵਿਚਾਰ ਉਹਨਾਂ ਦੇ ਹੱਲੇ ਵੀ ਹੈਗੇ ਆ।
ਓਏ ਹੋਏ। ਹੂੰ। ਹੂੰ। ਹੂੰ।
ਵੇਖੋ ਅਸੀਂ ਉਹਨਾਂ ਨੂੰ ਬੀਅਰ ਪੀਣ ਦੀ ਆਗਿਆ ਦਿੱਤੀ ਹੋਈ ਆ, ਅਸੀਂ ਅੰਮ੍ਰਿਤਧਾਰੀ ਹੋਣ ਦੇ ਇਸ ਕਰਕੇ ਵੀ ਚੱਲ ਯਾਰ ਬੀਅਰ ਬੂਰ ਪੀ ਲੈ, ਸ਼ਰਾਬ ਵੀ ਪੀ ਲੈ, ਪਰ ਨਸ਼ਾ ਨਾ ਕਰ ਲਵੇ।
ਹੂੰ। ਹਾਂ, ਘੱਟੋ ਘੱਟ ਬਚ ਤਾਂ ਜਾਏਗਾ।
ਇੱਦਾਂ ਦੇ ਹਾਲਾਤ ਵੀ ਕਿਸੇ ਟਾਈਮ ਬਣੇ ਆ ਮੇਰੇ ਜੀ। ਘਰੋਂ ਗਿਆ ਬੱਚੇ ਨੂੰ ਮੈਂ ਫੋਨ ਉਹਨੇ ਬੰਦ ਕਰ ਲਿਆ, ਚੱਕਦਾ ਨਹੀਂ ਸੀ।
ਹੂੰ।
ਮੈਂ ਇਹਨੂੰ ਵਾਇਸ ਮੈਸੇਜ ਛੱਡਿਆ WhatsApp ਤੇ ਵੀ ਬੇਟਾ ਪੁੱਤ ਜੋ ਨਸ਼ਾ ਲੈ ਲਿਆ ਚਲੇ ਗਿਆ, ਇਹਦਾ ਪੁੱਤ ਟੀਕਾ ਨਾ ਲਾ ਲਈ।
ਹੂੰ।
ਮੈਨੂੰ ਇਸ ਵੀ ਜਦੋਂ ਟੀਕਾ ਲਾ ਲਿਆ ਤੇ ਇਹਨੇ ਕੰਮ, ਵੇਖੋ ਕਿ ਬਾਪ ਕਿੰਨਾ ਮਜਬੂਰ ਆ ਵੀ ਬੇਟਿਆ ਬੱਚਿਆ ਇਹਨੂੰ ਉੱਦਾਂ ਪੀ ਲੈ, ਇਹਨੂੰ ਟੀਕਾ ਨਾ ਲਾ ਲਈ।
ਹੂੰ। ਹੂੰ। ਹੂੰ।
ਚਲੋ ਮਹਾਰਾਜ ਦੀ ਕਿਰਪਾ ਨਾਲ ਉਦੋਂ ਠੀਕ ਹੋ ਗਿਆ। ਹੁਣ ਵੀ 17 ਦਿਨ ਰਹਿ ਕੇ ਆ ਕੇ ਤੇ 5 ਤਰੀਕ ਨੂੰ ਰਾਤ ਨੂੰ 9 ਵਜੇ ਗਿਆ ਜੀ।
ਹੂੰ।
ਬੀਰ ਇਹਨੇ ਲਈ ਲੋ ਨਹੀਂ ਲੱਗਦਾ, ਪਤਾ ਨਹੀਂ ਸਾਡੇ ਪਿੰਡੋਂ ਸਮਾਨ ਇਹਨੇ ਕੋਈ ਗਲਤ ਲਿਆ ਕਿ ਜਾਂ ਕਿਤੋਂ ਹੋਰ ਲਿਆ।
ਹੂੰ।
ਜਦੋਂ 10-11 ਵਜੇ ਤੱਕ ਵਾਪਸ ਨਹੀਂ ਆਇਆ, ਫਿਰ ਅਸੀਂ ਆਪ ਮੇਰੀ ਘਰ ਵਾਲੀ ਰਾਤ ਸ਼ਹਿਰ ਦੀਆਂ ਜਿਹੜੇ ਉਹ ਬਦਨਾਮ ਅੱਡੇ ਆ ਜਿੱਥੇ ਨਸ਼ੇ ਚੱਲਦੇ ਆ, ਉੱਥੇ ਹੀ ਫਿਰਦੇ ਰਹੇ ਆ ਵੀ ਕਿਤੇ ਸਾਨੂੰ ਮੋਟਰਸਾਈਕਲ ਲੱਭ ਜਾਵੇ ਉਹਦਾ ਤੇ ਅਸੀਂ ਉਹਨੂੰ ਲੱਭ ਲਈਏ।
ਓ ਹੋ ਹੋ। ਹੂੰ। ਹੂੰ। ਹੂੰ।
ਤੇ ਇੱਦਾਂ ਵੀ ਮਨ ਦੇ ਵਿੱਚ ਖਿਆਲ ਜਿਉਂਦੇ ਹੀ ਹੋ ਸਕਦਾ ਕਿਤੇ ਸੜਕ ਦੇ ਕੰਢੇ ਮੋਟਰਸਾਈਕਲ ਡਿੱਗਾ ਹੋਵੇ ਤੇ ਉਹਦੇ ਸਿਰਿੰਜ ਲੱਗੀ ਹੋਵੇ ਤਾਂ ਇੱਦਾਂ ਪਿਆ ਹੋਵੇ। ਪਰ ਸਾਨੂੰ ਲੱਭਾ ਨਹੀਂ। 2:30 ਵਜੇ ਤੱਕ ਅਸੀਂ ਫਿਰਦੇ ਰਹੇ ਹਾਂ ਜੀ। 2:30 ਵਜੇ ਆ ਗਿਆ, ਅਸੀਂ ਘਰ ਸੌਂ ਗਏ ਹਾਂ। ਲੇਟ ਸੌਣ ਕਰਕੇ 2:30 AM ਸਵੇਰੇ ਤੜਕੇ,
ਜੀ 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 ਜੀ।
ਸਵੇਰੇ ਫਿਰ 8 ਵਜੇ ਇੱਕ ਪੁਲਿਸ ਅਫਸਰ ਦਾ ਮੈਨੂੰ ਫੋਨ ਆਉਂਦਾ ਜੀ, ਜਿਹਨੇ ਦੱਸਿਆ ਵੀ ਇੱਥੇ kapurthala ਦੇ ਲਾਗੇ ਪਿੰਡ ਮੁਸ਼ਕਵੇਦ ਤੋਂ ਬਿਲਾ ਕੋਠੀ ਰੋਡ ਤੇ ਇੱਕ ਡੈੱਡ ਬੋਡੀ ਪਈ ਆ, ਜਿਹਦੇ ਆਧਾਰ ਕਾਰਡ ਦੇ ਉੱਤੇ ਅਮਨਦੀਪ ਸਿੰਘ ਨਾਂ ਲਿਖਿਆ, ਸਨ ਆਫ ਨਰਿੰਦਰ ਸਿੰਘ।
ਹਾਂ, ਓਏ ਹੋਏ। ਹੂੰ
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਮੇਰਾ ਹੀ ਬੇਟਾ ਰਾਤ ਦਾ ਘਰੋਂ ਗਿਆ, ਇਹ ਮੇਰਾ ਹੀ ਬੇਟਾ ਜੀ। ਚਲੋ ਜਿੱਦਾਂ ਕਿ ਮਨ ਨੂੰ ਯਕੀਨ ਨਹੀਂ ਨਾ ਹੁੰਦਾ, ਫਿਰ ਮੈਂ ਹੋਰ ਵੀ ਪੁੱਛਿਆ ਉਹਨੂੰ, ਮੈਂ ਕਿਹਾ ਵੀ ਇਹਦੀ ਬਾਂਹ ਤੇ ਉਹ ਅੱਜ ਕੱਲ੍ਹ ਜਿਹੜੇ ਬੱਚੇ ਟੈਟੂ ਵਾਹੁੰਦੇ ਆ ਉਹ ਹੈਗਾ? ਕਹਿੰਦਾ ਹਾਂ, ਸਾਰੀ ਬਾਂਹ ਭਰੀ ਪਈ ਆ। ਉਹ ਤੋਂ ਪਤਾ ਲੱਗ ਗਿਆ ਵੀ ਇਹ ਕੰਮ ਹੋਇਆ ਜੀ। ਫਿਰ ਅਸੀਂ ਮੈਨੂੰ ਉਹਨਾਂ ਕਿਹਾ ਇੱਥੇ ਆ, ਫਿਰ ਉੱਥੇ ਗਿਆ ਜੀ ਮੈਂ। ਉਹ ਤੋਂ ਬਾਅਦ ਤੁਸੀਂ ਸਾਰਾ ਵੇਖਿਆ ਸੀ।
ਹੂੰ ਨਰਿੰਦਰ ਸਿੰਘ ਜੀ, ਇਹ ਇੱਕ ਪਾਸੇ ਤਾਂ ਸਰਕਾਰ ਬੜੀ ਸਖਤੀ ਕਰ ਰਹੀ ਹੈ, ਤੁਸੀਂ ਵੀ ਮੁਲਾਜ਼ਮ ਹੋ, ਪੁਲਿਸ ਮੁਲਾਜ਼ਮ ਹੋ, ਪੁਲਿਸ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਇਹਦੇ ਬਾਵਜੂਦ ਆਸਾਨੀ ਨਾਲ ਇਹ ਨਸ਼ਾ ਮਿਲ ਰਿਹਾ, ਚਿੱਟਾ ਆਸਾਨੀ ਨਾਲ ਮਿਲ ਰਿਹਾ, ਇੰਜੈਕਸ਼ਨ ਆਸਾਨੀ ਨਾਲ ਮਿਲ ਰਹੇ ਨੇ।
ਹਾਂਜੀ ਸਰ। ਹਾਂਜੀ ਵਾਹਿਗੁਰੂ ਜੀ, ਵੇਖੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਉਦੋਂ ਤੋਂ ਲੱਗੀ ਹੋਈ ਰਹੀ ਆ, ਪਰ ਚਲੋ ਮੱਠੀ ਚਾਲ 'ਚ ਚੱਲਦੀ ਹੋਊਗੀ, ਪਰ ਹੁਣ ਥੋੜ੍ਹੇ ਸਮੇਂ ਤੋਂ ਬੜੀ ਜਦੋਜਹਿਦ ਕਰ ਰਹੇ ਆ। ਪੁਲਿਸ, ਸਾਡਾ ਪ੍ਰਸ਼ਾਸਨ ਵੀ ਬੜਾ ਪੱਬਾਂ ਭਾਰ ਹੋਇਆ ਫਿਰਦਾ। ਸਾਡੇ ਐਸਐਸਪੀ ਸਾਹਿਬ kapurthala ਤੂਰਾ ਸਾਹਿਬ ਆ, ਡੀਐਸਪੀ ਸਬ ਡਿਵੀਜ਼ਨ ਸਾਡੇ ਸਰਦਾਰ ਜੀ ਆ, ਜੰਗ ਦੇ ਮੁੰਡੇ, ਉਹ ਬੜੀ ਮਿਹਨਤ ਕਰ ਰਹੇ ਆ ਜੀ।
ਹੂੰ
ਪਰ ਲੱਗਦਾ ਵੀ ਹੱਲੇ ਸਮਾਂ ਹੋਰ ਲੱਗੂਗਾ ਜੀ, ਪਰ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਛੇਤੀ ਹੋਵੇ।
ਹੂੰ
ਜੇ ਛੇਤੀ ਇਹਦੇ ਤੇ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਅੱਜ ਮੇਰਾ ਬੇਟਾ ਬਚ ਜਾਂਦਾ।
ਹੂੰ ਹੂੰ
ਪਰ ਜੋ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਭਾਉਣਾ ਸੀ ਜੀ, ਉਹ ਮਹਾਰਾਜ ਨੇ ਭਾਣਾ ਵਰਤਾਇਆ, ਆਪਾਂ ਉਹਦੇ ਭਾਣੇ ਦੇ ਹੁਕਮ 'ਚ ਆ ਜੀ।
ਹੂੰ ਬੜਾ ਘੱਟ ਹੁੰਦਾ ਨਰਿੰਦਰ ਸਿੰਘ ਜੀ ਜਿਨ੍ਹਾਂ ਦਾ ਇੰਨਾ ਜੇਰਾ ਹੋਵੇ। ਉਹ ਸਾਰੀ ਦੁਨੀਆ ਨੇ ਤੁਹਾਡੀ ਉਹ ਅਰਦਾਸ ਦੇਖੀ ਹੈ, ਮਤਲਬ ਤੁਹਾਡੇ ਮਨ ਦੇ ਵਿੱਚ ਕੀ ਆਈ, ਫੁਰਨਾ ਕੀ ਆਇਆ ਕਿ ਉੱਥੇ ਤੁਸੀਂ ਖੜ ਕੇ ਅਰਦਾਸ ਕਰ ਰਹੇ ਹੋ?
ਹਾਂਜੀ ਵਾਹਿਗੁਰੂ ਜੀ, ਮੈਂ ਸ਼ਾਇਦ ਅੱਗੇ ਵੀ ਦੱਸਿਆ, ਤੁਹਾਡੇ ਚੈਨਲ 'ਚ ਹੀ ਦੱਸਿਆ ਵੀ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਆ ਜੀ, ਅਨੰਦਪੁਰ ਵਾਸੀ ਮਾਤਾ ਸਾਹਿਬ ਕੌਰ। ਜੇ ਮੇਰਾ ਗੁਰੂ ਗੋਬਿੰਦ ਸਿੰਘ ਜੀ, ਮੇਰਾ ਪਿਓ ਆਪਣੇ ਚਾਰ ਬੱਚਿਆਂ ਦੀਆਂ ਲਾਸ਼ਾਂ ਦੇ ਕੋਲੋਂ ਉੱਦਾਂ ਹੀ ਲੰਘ ਜਾਂਦਾ, ਉਹਨਾਂ ਵੱਲ ਵੇਖਦਾ ਵੀ ਨਹੀਂ।
ਹੂੰ
ਤੇ ਭਾਈ ਦਇਆ ਸਿੰਘ ਜੀ ਨੇ ਕਿਹਾ ਸੀ ਇਹਨਾਂ ਦੇ ਖੱਪਣ ਪਾ ਦੇ, ਤੇਰੇ ਬੇਟੇ ਬੇਟੇ ਆ। ਉਹ ਕਹਿੰਦਾ ਨਹੀਂ, ਮੈਂ ਸਿੱਖਾਂ ਨੂੰ ਤੇ ਕੋਈ ਕਹੂਗਾ ਗੁਰੂ ਨੇ ਸਿੱਖਾਂ ਨੂੰ ਤੇ ਬੱਚਿਆਂ ਨੂੰ ਹੋਰ ਸਮਝਿਆ ਵੱਖ-ਵੱਖ।
ਹੂੰ
ਪਰ ਮੈਂ ਵੇਖੋ ਜਦੋਂ ਉੱਥੋਂ ਡੈੱਡ ਬੋਡੀ ਚੁੱਕ ਕੇ ਉਹ ਪੁਲਿਸ ਵਾਲਿਆਂ ਨੇ ਉਹਦੀ ਗੱਡੀ ਆਪਣੀ 'ਚ ਰੱਖੀ ਆ, ਪਰ ਮੇਰਾ ਉੱਥੇ ਫੇਰ ਵੀ ਦਿਲ ਕੀਤਾ ਵੀ ਮੈਂ ਇਹਦੇ ਤੇ ਕੱਪੜਾ ਪਾਵਾਂ। ਮੈਂ ਆਪਣੇ ਸਿਰ ਦਾ ਪਰਨਾ ਲਾਹ ਕੇ ਮਾੜੀ ਜਿਹੀ ਲੀਰ ਸਿਰ ਤੇ ਬੰਨੀ, ਬਾਕੀ ਮੈਂ ਉਹਦੇ ਬੱਚੇ ਤੇ ਪਾਈ ਆ। ਪਰ ਬਾਕੀ ਇਹ ਆ ਵੀ ਮਹਾਰਾਜ ਦੇ ਭਾਣੇ ਦੇ ਵਿੱਚ ਜਿੱਦਾਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਦੱਦਾ ਦੋਸ਼ ਨ ਦੇਊ ਕਿਸੇ ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ।
ਹੂੰ
ਮੇਰੀ ਪਰਵਰਿਸ਼ 'ਚ ਕਿਤੇ ਨਾ ਕਿਤੇ ਕਮੀ ਰਹਿ ਗਈ ਆ ਜੀ, ਤੇ ਮੈਂ ਉਹ ਜਾਂ ਕੋਈ ਮੈਂ ਕਰਮ ਮੇਰੇ ਚੰਗੇ ਨਾ ਹੋਣਗੇ ਤਾਂ ਕਰਕੇ ਮੈਨੂੰ ਇਹ ਸਜ਼ਾ ਮਿਲੀ ਆ। ਜਦੋਂ ਮੈਨੂੰ ਇਸ ਜਨਮ ਦੇ ਵਿੱਚ ਤੇ ਮੈਂ 35-36 ਸਾਲ ਪੁਲਿਸ ਮਹਿਕਮੇ 'ਚ ਨੌਕਰੀ ਕਰਦੇ ਨੂੰ ਹੋ ਗਿਆ ਜੀ, ਚਲੋ ਮੈਂ ਉੱਦਾਂ ਥਾਂ ਤੇ ਡਿਊਟੀ ਨਹੀਂ ਕਰ ਸਕਿਆ ਜਿੱਥੇ ਸਿੱਧਾ ਪਬਲਿਕ ਨਾਲ ਵਾਹ ਪੈਂਦਾ ਹੋਵੇ, ਸ਼ਾਇਦ ਮੈਂ ਕਰ ਵੀ ਨਹੀਂ ਸਕਦਾ, ਮੇਰੇ ਕੋਲ ਉਹ ਨਾ ਦਬਕਾ ਸ਼ਬਕਾ ਜਾਂ ਮਾਰਨ ਵਾਲੀ ਮੇਰੇ 'ਚ ਹੈ ਨਹੀਂ ਸੀ ਗੱਲ।
ਹੂੰ
ਤੇ ਅੱਜ ਕੱਲ੍ਹ ਪੁਲਿਸ ਮਹਿਕਮੇ ਨੂੰ ਦਬਕਾ ਮਾਰਨਾ ਮਜਬੂਰੀ ਬਣ ਗਈ ਹੈ ਜੀ, ਕਿਉਂਕਿ ਹਰੇਕ ਬੰਦਾ ਜਿਹੜਾ ਨਾ ਸਮਾਜ ਨੂੰ ਜਦੋਂ ਵਾਰ-ਵਾਰ ਆਪਾਂ ਟੋਕਾਂਗੇ ਤੇ ਉਹਨਾਂ ਨੇ ਦੁਖੀ ਪੁਲਿਸ ਤੋਂ ਕਹਿਣਾ ਪੁਲਿਸ ਸਾਨੂੰ ਦੁੱਖ। ਸਾਡਾ ਪੁਲਿਸ ਦਾ ਸਿੱਧਾ ਪਬਲਿਕ ਨਾਲ ਵਾਸਤਾ, ਸਰਕਾਰ ਕਾਨੂੰਨ ਬਣਾਉਂਦੀ ਹੈ, ਉਹਨੂੰ ਲਾਗੂ ਕਰਨਾ ਪੁਲਿਸ ਨੇ, ਪੁਲਿਸ ਬਦਨਾਮ ਵੀ ਤਾਂ ਕਰਕੇ ਆ।
ਹੂੰ ਬਿਲਕੁਲ ਠੀਕ। ਹੂੰ ਹੂੰ
ਤੇ ਮੇਰੇ ਕੋਲ ਨਾ ਇੰਨਾ ਦਬਕਾ ਸ਼ਬਕਾ ਵੀ ਮਾਰਨ ਦਾ ਅੰਦਰ ਜਜ਼ਬਾ ਨਹੀਂ ਸੀ ਹੈਗਾ ਵੀ ਮੈਂ ਥਾਣੇ ਲੱਗਦਾ। ਮੈਂ 35 36 ਸਾਲ ਨੌਕਰੀ ਜਿਹੜੀ ਹੈ ਆਮ ਹੀ ਦਫ਼ਤਰਾਂ 'ਚ ਲੱਗ ਕੇ ਜਾਂ ਪੁਲਿਸ ਅਫਸਰਾਂ ਦੇ ਨਾਲ ਰਹਿ ਕੇ ਕੀਤੀ ਹੈ ਜੀ।
ਹੂੰ ਨਰਿੰਦਰ ਸਿੰਘ ਜੀ, ਬੱਚਾ ਤੁਹਾਡਾ ਬਾਹਰ ਸੀਗਾ, ਫਿਰ ਤੁਹਾਨੂੰ ਇਹ ਲੱਗਦਾ ਨਹੀਂ ਕਿ ਜੇ ਬਾਹਰ ਰਹਿੰਦਾ ਤਾਂ ਠੀਕ ਸੀਗਾ, ਕਿਉਂਕਿ ਇੱਥੇ ਆ ਕੇ ਫਿਰ ਉਹ ਨਸ਼ੇ 'ਚ ਲੱਗ ਗਿਆ? ਬਾਹਰ ਰਹਿੰਦਾ ਤਾਂ ਸ਼ਾਇਦ ਘੱਟੋ ਘੱਟ ਜ਼ਿੰਦਾ ਤਾਂ ਰਹਿੰਦਾ।
ਵਾਹਿਗੁਰੂ ਜੀ, ਮੇਰੀ ਮਿਸਿਜ ਰਾਤ ਦੀ ਇਹ ਕੱਲ੍ਹ ਗੱਲ ਕਰਦੀ ਹਟੀ ਮੇਰੇ ਨਾਲ, ਰੋਂਦੀ ਸੀ ਨਾਲੇ, ਤੇ ਮੈਨੂੰ ਕਹਿੰਦੀ ਇਹਨੂੰ ਤੇ 4 ਸਾਲ ਹੋਰ ਬਾਹਰ ਰਹਿ ਜਾਂਦਾ, ਘੱਟੋ ਘੱਟ ਅਸੀਂ ਫੋਨ ਤੇ ਤੇ ਗੱਲ ਕਰ ਲੈਂਦੇ, ਕਮ ਸੇ ਕਮ ਇਹਦੇ ਵਾਪਸ ਆਉਣ ਦੀ ਸਾਨੂੰ ਆਸ ਤੇ ਹੁੰਦੀ।
ਹਾਏ ਹਾਏ,
ਪਰ ਅੱਜ ਤੇ ਆਸ ਹੀ ਸਾਡੀ ਮੁੱਕ ਗਈ ਵੀ ਇਹਨੇ ਆਉਣਾ ਹੀ ਨਹੀਂ ਘਰ। ਇਹ ਗੱਲ ਸਾਡੇ ਘਰ ਹੋ ਹਟੀ ਆ ਜੀ ਵੀ ਹੋਰ ਰਹਿ ਲੈਂਦਾ, ਜਿੱਥੇ 10 ਸਾਲ ਰਿਹਾ ਹੋਰ ਰਹਿ ਲੈਂਦਾ।
ਕਈ ਵਾਰੀ ਸ਼ਬਦ ਨਹੀਂ ਹੁੰਦੇ, ਬੰਦਾ ਕੀ ਕਵੇ। ਵਿਆਹ ਕਦੋਂ ਹੋਇਆ ਸੀ ਬੱਚੇ ਦਾ? ਵਿਆਹ ਕਦੋਂ ਕੀਤਾ ਤੁਸੀਂ?
ਵਿਆਹ ਵਾਹਿਗੁਰੂ ਜੀ ਇਹ 27 ਜਨਵਰੀ ਨੂੰ ਬਾਹਰੋਂ ਆਇਆ ਤੇ 23 ਫਰਵਰੀ ਦਾ ਵਿਆਹ ਸੀ ਜੀ ਇਹਦਾ,
ਮਤਲਬ ਇਸੇ ਸਾਲ ਹੀ ਕੀਤਾ, 23 ਫਰਵਰੀ ਨੂੰ?
ਐਸੇ 2025 ਚ। ਹਾਂਜੀ, 23 ਫਰਵਰੀ 2025 ਜੀ।
ਹੋਏ ਹੋਏ। ਨਰਿੰਦਰ ਸਿੰਘ ਜੀ, ਤੁਹਾਨੂੰ ਇਹ ਪਤਾ ਕਿ ਇਹ ਨਸ਼ਾ ਲੈਂਦਾ ਕਿੱਥੋਂ ਸੀ? ਤੁਸੀਂ ਤਾਂ ਆਪ ਮੁਲਾਜ਼ਮ ਹੋ, ਤੁਸੀਂ ਆਪਣੇ ਥਾਣੇ ਚੌਂਕੀ ਕਦੇ ਪਹੁੰਚ ਨਹੀਂ ਕੀਤੀ ਕਿ ਬੱਚੇ ਨੂੰ ਨਸ਼ਾ ਮਿਲ ਕਿੱਥੋਂ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ?
ਵਾਹਿਗੁਰੂ ਜੀ, ਮੈਂ ਸਵੇਰ ਤੋਂ ਚਲੇ ਜਾਣਾ ਡਿਊਟੀ ਤੇ, ਸ਼ਾਮ ਨੂੰ ਹਨੇਰੇ ਆਈਦਾ ਵੇ, ਜ਼ਿਆਦਾ ਸਾਨੂੰ ਨਹੀਂ ਵੀ ਪਤਾ ਲੱਗਦਾ ਕਿ ਕਿੱਥੇ ਨਸ਼ਾ ਕਿੱਦਾਂ ਹੋਣ ਡਿਆ। ਮੇਰੀ ਡਿਊਟੀ ਵੀ ਕਿਤੇ ਇੱਦਾਂ ਦੇ ਲੱਗੀ ਹੈ ਵੀ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਪਰ ਮੇਰੀ ਮਿਸਿਜ ਪਿੰਡ ਦੀ ਸਰਪੰਚ ਹੈ ਜੀ, ਐ ਕਿ ਤੀਜੀ ਵਾਰੀ ਲੋਕਾਂ ਨੇ ਸਰਪੰਚ ਬਣਾਇਆ, ਦੁੱਖ ਸੁੱਖ ਦੇ ਨਾਲ ਲੋਕਾਂ 'ਚ ਖੜ੍ਹਦੀ ਆ।
ਹੂੰ ਹੂੰ ਹੂੰ
ਕਿਸੇ ਟਾਈਮ ਤੇ ਮੈਂ ਉਹਦੇ ਕੋਲ ਬੈਠਾ ਹੁੰਦਾ ਸੀ ਤੇ ਪਿੰਡ ਦੇ ਲੋਕ ਆ ਕੇ ਦੱਸਦੇ ਹੁੰਦੇ ਸੀ ਮੇਰੀ ਘਰ ਵਾਲੀ ਨੂੰ ਵੀ ਪਿੰਡ 'ਚ ਸਰਪੰਚ ਸਾਹਿਬ ਨਸ਼ਾ ਬੜਾ ਵਿਕਣ ਡਿਆ ਵੇ, ਖੁੱਲ੍ਹੇਆਮ ਹੀ 12-12 14-14 ਸਾਲ ਦੇ ਬੱਚੇ ਉਹ ਪੁੜੀਆਂ ਜਿਹੀਆਂ ਜੇਬਾਂ 'ਚ ਪਾ ਕੇ ਲਈ ਫਿਰਦੇ ਆ।
ਹੂੰ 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 ਹੂੰ
ਤੇ ਮੇਰੀ ਘਰ ਵਾਲੀ ਵੀ ਆਪਣੇ ਆਪ ਨੂੰ ਬੜਾ ਮਜਬੂਰ ਜਿਹਾ ਕਿ ਮਹਿਸੂਸ ਕਰਨ ਡਈ ਸੀ ਵੀ ਮੈਂ ਕੁਛ ਕਰ ਨਹੀਂ ਪਾ ਰਹੀ।
ਹੂੰ
ਉਹ ਆਪਣੇ ਘਰ 'ਚ ਹੀ ਉਲਝੀ ਹੋਈ ਸੀ ਜੀ, ਘਰ ਦੇ ਆਪਣੇ ਬੇਟੇ ਨੂੰ ਸਾਂਭਣ ਦੇ ਵਿੱਚ, ਤੇ ਉਹ ਵਿਚਾਰੀ ਤਾਂ ਇੰਨੀ ਦੁਖੀ ਸੀ ਵੀ ਵਿੱਚੇ ਸੋਚਣ ਦੀ ਸੀ ਕਿ ਮੈਨੂੰ ਜੇ ਜਿਸ ਆਸ ਉਮੀਦ ਨਾਲ ਲੋਕਾਂ ਨੇ ਸਰਪੰਚ ਬਣਾਇਆ, ਮੈਂ ਉਹਨਾਂ ਦੇ ਕੰਮ ਹੀ ਨਹੀਂ ਪੂਰੇ ਦੇਣ ਦੀ ਉਹਨਾਂ ਨੂੰ ਕਰਕੇ ਤੇ ਮੈਂ ਸਰਪੰਚ ਦੀ ਅਸਤੀਫਾ ਦੇ ਦੇਵਾਂ।
ਹੂੰ ਹੂੰ ਬਿਲਕੁਲ ਠੀਕ ਗੱਲ। ਨਰਿੰਦਰ ਸਿੰਘ ਜੀ, ਹੁਣ ਕਿਉਂਕਿ ਤੁਹਾਡੀ ਵੀਡੀਓ ਵੀ ਬਹੁਤ ਚੱਲੀ ਹੈ, ਅਸੀਂ ਤੁਹਾਡਾ ਦੁੱਖ ਵੀ ਹੈ ਜਿਹੜਾ ਪੂਰੀ ਦੁਨੀਆ ਦੇ ਸਾਹਮਣੇ ਰੱਖਾਂਗੇ, ਸਰਕਾਰਾਂ ਦੇ ਸਾਹਮਣੇ ਵੀ ਰੱਖਾਂਗੇ। ਕੀ ਅਪੀਲ ਸਰਕਾਰ ਤੇ ਪੁਲਿਸ ਨੂੰ ਕਰਨਾ ਚਾਹੁੰਦੇ ਹੋ? ਮੁਲਾਜ਼ਮ ਹੋ ਤੁਸੀਂ, ਇੰਨਾ ਵੱਡਾ ਦੁੱਖ ਹੈ, ਅੰਮ੍ਰਿਤਧਾਰੀ ਸਿੰਘ ਹੋ ਤੁਸੀਂ, ਬੜਾ ਜੇਰਾ ਤੁਹਾਡਾ। ਮੈਂ ਫਿਰ ਦੁਬਾਰਾ ਕਹਾਂਗਾ ਕਿ ਜਿਹੜਾ ਤੁਸੀਂ ਆਪਣੇ ਬੱਚੇ ਦੀ ਮ੍ਰਿਤਕ ਦੇਹ ਦੇ ਸਾਹਮਣੇ ਵੀ ਅਰਦਾਸ ਕਰਦੇ ਹੋਏ ਭਾਣਾ ਮਿੱਠਾ ਕਰਕੇ ਮੰਨ ਰਹੇ ਹੋ, ਬਹੁਤ ਘੱਟ ਲੋਕਾਂ ਦੇ ਵਿੱਚ ਇੰਨਾ ਸਿਦਕ ਹੁੰਦਾ। ਕੀ ਹੁਣ ਸਰਕਾਰਾਂ ਨੂੰ ਜਾਂ ਪੁਲਿਸ ਨੂੰ ਕਹਿਣਾ ਚਾਹੁੰਦੇ?
ਮੇਰੀ ਤੇ ਸਰਕਾਰ ਨੂੰ, ਬੇਸ਼ੱਕ ਕਿਸੇ ਪਾਰਟੀ ਦੀ ਵੀ ਹੋਵੇ ਹੋਣੇ ਆ ਜਾਂ ਗਾਂਹ ਆਉਣੇ ਆ ਜੀ, ਉਹਨਾਂ ਨੂੰ ਸਰਕਾਰਾਂ ਨੂੰ ਬੇਨਤੀ ਆ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਾਹਦੀ ਆ ਜੀ, ਕਰਨ ਵੀ ਦਏ ਆ। Punjab ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਸਾਡੀ ਪੁਲਿਸ ਬੜੀ ਪੱਬਾਂ ਭਾਰ ਹੋਈ ਫਿਰਦੀ ਆ, ਬੜੇ ਵੱਡੇ ਮਤਲਬ ਘਰ ਵੀ ਤੁਸੀਂ ਢੱਠ ਦੇਖਦੇ ਹੁੰਦੇ ਜੇ।
ਹੂੰ ਹੂੰ
ਪਰ ਜਿੱਦਾਂ ਮੈਂ ਆਪਣੇ ਪਿੰਡ ਦੇ ਹੱਲੇ ਕੋਈ ਇਦਾਂ ਦਾ ਵੇਖਿਆ ਨਹੀਂ, ਸਾਡੇ ਪਿੰਡ ਨਸ਼ਾ ਜਿੱਦਾਂ ਕਹਿ ਲਓ ਕਿ ਮੇਰੀ ਘਰ ਵਾਲੀ ਵੀ ਮੈਨੂੰ ਦੱਸਦੀ ਆ ਵੀ ਨਸ਼ਾ ਬਹੁਤ ਵਿਕਦਾ, ਵੱਡੇ ਵੱਡੇ ਮਹਿਲ ਲੋਕਾਂ ਨੇ ਬਣਾ ਲਏ ਇੱਥੇ।
ਜੀ। ਹੂੰ
ਉਹ ਖਬਰਾਂ 'ਚ ਢੱਠ ਤੇ ਢੁੱਠ ਤੇ ਪਤਾ ਨਹੀਂ ਕਿਤੇ ਦੂਰ ਹੀ ਵੇਖਿਆ, ਇੱਥੇ ਨਹੀਂ ਕੋਈ ਇਦਾਂ ਦੀ ਕਾਰਵਾਈ ਹੋਈ।
ਹੂੰ
ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਵੱਲ ਵੀ ਮਾੜਾ ਮੋਟਾ ਪ੍ਰਸ਼ਾਸਨ ਪੁਲਿਸ ਵੈਸੇ ਬਹੁਤ ਕੁਛ ਕਰ ਰਿਹਾ। ਸਾਡੇ SSP ਸਾਹਿਬ ਆ ਤੂਰਾ ਸਾਹਿਬ, ਸਾਡੇ DGP ਸਾਹਿਬ, ਸਾਡੇ DSP sub division ਆ, ਬਹੁਤ ਕੁਛ ਕਰ ਰਹੇ ਆ ਜੀ।
ਹੂੰ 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 ਨਾ ਮੈਂ ਸਮਝ ਸਕਦਾ।
ਤੇ ਆਸ ਆ ਵੀ ਮਹਾਰਾਜ ਕਿਰਪਾ ਕਰੇ, ਸੱਚਾ ਪਾਤਸ਼ਾਹ ਸਾਡੀ ਪੁਲਿਸ ਨੂੰ, ਸਾਡੇ ਸਾਰਿਆਂ ਨੂੰ ਇਹਨੂੰ ਸਫਲਤਾ ਮਿਲੇ।
ਹੂੰ ਹੂੰ
ਬਾਕੀ ਦੂਜੀ ਪਾਰਟ ਵਾਹਿਗੁਰੂ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਸ ਮੁੱਦੇ ਤੇ ਨਾ, ਨਸ਼ੇ ਦੇ ਮੁੱਦੇ ਤੇ ਸਾਨੂੰ ਮਤਲਬ ਪਾਰਟੀ ਪੂਰਟੀ ਦੀਆਂ ਨਾ ਕੋਈ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਵੀ ਮੈਂ ਆਹ ਪਾਰਟੀ ਨਾਲ, ਆਹ ਪਾਰਟੀ ਨਾਲ।
ਹੂੰ ਹੂੰ ਹਾਂ, ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਘੱਟੋ ਘੱਟ ਇੱਥੇ ਆਪਾਂ ਨੂੰ ਆ ਕੇ ਇਸ ਮੁੱਦੇ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵੇ, ਸਾਰੇ ਸਮਾਜ ਨੂੰ ਸਰਕਾਰ ਦੇ ਨਾਲ, ਪੁਲਿਸ ਦੇ ਨਾਲ ਖੜਨਾ ਚਾਹੀਦਾ ਵੇ। ਤੇ ਸਾਡੀਆਂ ਜਿਹੜੀਆਂ ਪਾਰਟੀਆਂ ਆ, ਜਿਹੜੀਆਂ ਇਲੈਕਸ਼ਨਾਂ ਲੜਦੀਆਂ ਸਾਰੀਆਂ ਹੀ A to Z, ਇਹਨਾਂ ਨੂੰ ਘੱਟੋ ਘੱਟ ਇਸ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਤਾਂ ਜੋ Punjab ਦੇ ਵਿੱਚੋਂ ਇਹ ਜਿਹੜੀ ਕੋਹੜ ਆ ਨਸ਼ੇ ਦਾ ਲੱਗਿਆ ਹੋਇਆ ਲੋਕਾਂ ਨੂੰ, ਇਹ ਖਤਮ ਹੋ ਜਾਵੇ।
ਜੀ ਜੀ ਜੀ। ਹੂੰ ਹੂੰ
ਅੱਛਾ ਮੇਰੀ ਗੱਲ ਸੁਣੋ, ਜੇ ਪੰਜਾਬੀ ਨਾ ਰਹੇ Punjab 'ਚ, ਨੇਤਾ ਪੰਜਾਬੀ ਕਿੱਦਾਂ ਹੋਣਗੇ?
ਹਾਂ, ਫਿਰ ਰਾਜ ਕਿਸ ਤੇ ਕਰੋਗੇ? ਹੂੰ
ਪੰਜਾਬੀ ਨੇਤਾ ਕਿੱਦਾਂ ਰਹਿ ਜਾਣਗੇ? ਕੋਈ ਸਾਡੀ ਦੁਨੀਆ ਬਾਹਰ ਚਲੇ ਗਈ ਆਈਲੈਟਸ ਕਰਕੇ, ਕੁਛ ਨਸ਼ਾ ਕਰਕੇ ਮਰੀ ਜਾਂਦੇ ਆ ਜੀ।
ਹੂੰ
ਫਿਰ ਤੇ ਸਾਡੇ ਪ੍ਰਵਾਸੀ ਨੇਤਾ ਹੋਣਗੇ। ਹਾਲ ਦੀ ਘੜੀ ਪ੍ਰਵਾਸੀ ਨੇਤਾ ਨਹੀਂ, ਸਾਡੇ ਪੰਜਾਬੀ ਨੇਤਾ ਨੇ। ਸਾਡੇ ਪੰਜਾਬੀ ਨੇਤਾ ਸਾਰੇ ਜਿਹੜੇ ਆ, ਜਿਹੜੀ ਜਿਹੜੀ ਪਾਰਟੀ 'ਚ ਵੀ ਬੈਠੇ, ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਸਾਰੇ ਰਲ ਮਿਲ ਕੇ ਇਸ ਨਸ਼ੇ ਨੂੰ Punjab 'ਚੋਂ ਕੱਢੀਏ।
ਹੂੰ ਹੂੰ ਨਰਿੰਦਰ ਸਿੰਘ ਜੀ, ਮੇਰਾ ਇੱਕ ਆਖਰੀ ਸਵਾਲ ਹੈ, ਇੱਕ ਆਖਰੀ ਸਵਾਲ ਮੇਰਾ, ਕਿਉਂਕਿ ਸਰਕਾਰ ਤੇ ਪੁਲਿਸ ਕਹਿੰਦੀ ਹੈ ਕਿ ਪਿੰਡ ਵਾਲਿਆਂ ਦੇ ਸਹਿਯੋਗ ਤੋਂ ਬਿਨਾਂ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਨਹੀਂ ਹੋ ਸਕਦਾ।
ਹਾਂਜੀ ਵਾਹਿਗੁਰੂ ਜੀ।
ਕਿ ਪਿੰਡ ਵਾਲੇ ਆਪਣੇ ਤੌਰ ਤੇ ਕੋਸ਼ਿਸ਼ ਨਹੀਂ ਕਰਦੇ ਕਿ ਕੋਈ ਨਸ਼ਾ ਵੇਚਣ ਆਂਦਾ ਹੋਵੇ, ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਤਾ ਕਿ ਉਹ ਬਦਨਾਮ ਅੱਡੇ ਕਿਹੜੇ ਕਿਹੜੇ ਨੇ, ਉੱਥੇ ਕੋਈ ਕਾਰਵਾਈ ਤੁਸੀਂ ਮਿਲ ਕੇ ਨਹੀਂ ਕਰ ਸਕਦੇ? ਤੁਹਾਡੇ ਤਾਂ ਘਰ ਲਈ ਵੀ ਸਰਪੰਚ ਹੈ।
ਮੈਂ ਵਾਹਿਗੁਰੂ ਦੱਸਿਆ ਜਿੱਦਾਂ ਪਿੱਛੇ ਬੇਟਿਆਂ ਦੇ ਵਿਆਹ ਕੀਤੇ ਆ, ਦੋ ਬੇਟਿਆਂ ਦੇ ਵਿਆਹ ਕੀਤੇ, ਇੱਕ 23 ਦਾ ਫਰਵਰੀ ਦਾ, ਇੱਕ 26 ਫਰਵਰੀ ਦਾ ਸੀ। ਸ਼ਗਨ ਦੋਵਾਂ ਨੂੰ ਇਕੱਠਿਆਂ ਨੂੰ ਲੱਗਾ ਸੀ।
ਹੂੰ ਜੀ।
ਅਸੀਂ ਆਪਣੇ ਨਾ ਘਰ ਦੇ ਫੰਕਸ਼ਨਾਂ 'ਚ ਥੋੜ੍ਹਾ ਜਿਹਾ ਬਿਜੀ ਰਹੇ ਲੱਗ ਕੁਛ, ਫਿਰ ਬਾਅਦ 'ਚ ਆਪਣੇ ਬੱਚੇ ਨੂੰ ਸਾਂਭਣ ਵੱਲ ਰਹੇ।
ਹੂੰ ਹੂੰ
ਤੇ ਵੈਸੇ ਸਮੇਂ-ਸਮੇਂ ਤੇ ਮੇਰੀ ਘਰ ਵਾਲੀ ਸ਼ਾਇਦ ਕੋਈ ਪੁਲਿਸ ਅਫਸਰ ਆ, ਉਹਨੂੰ ਮੈंने ਦੱਸਿਆ ਵੀ ਸੀ ਵੀ ਆਹ ਸਾਡੇ ਪਿੰਡ ਆਹ ਕੰਮ ਹੋਣ ਦਿਆ, ਤੇ ਉਹਨੇ ਇੱਕ ਪੁਲਿਸ ਅਫਸਰ ਨੂੰ ਮੇਰੀ ਘਰ ਵਾਲੀ ਨੂੰ ਕਿਹਾ ਸੀ ਵੀ ਇਹ ਬੰਦ ਸ਼ਾਇਦ ਨਹੀਂ ਹੋਣਾ।
ਹੂੰ ਹੂੰ
ਉਹ ਤੋਂ ਬਾਅਦ ਉਹ ਪੁਲਿਸ ਅਫਸਰ ਸਾਡੇ ਘਰ ਵੀ ਆਇਆ ਜੀ।
ਹੂੰ
ਉਦਣ ਕੁਦਰਤੀ ਮੈਂ ਵੀ ਘਰ ਸੀ ਤੇ ਆਉਂਦਿਆਂ ਸਾਰ ਸਰਪੰਚ ਸਾਹਿਬ ਨੂੰ ਕਹਿੰਦਾ, ਮੇਰੀ ਘਰ ਵਾਲੀ ਨੂੰ ਵੀ, ਸਰਪੰਚ ਸਾਹਿਬ ਤੁਸੀਂ ਤੇ ਸਾਡੇ ਕੋਲ ਕਦੇ ਆਏ ਨਹੀਂ।
ਹੂੰ
ਉਹ ਕਿਤੇ ਅੱਡੇ ਤੇ ਟੱਕਰਿਆ ਸੀ, ਨਾਕੇ ਲੱਗੇ, ਤੇ ਮੇਰੀ ਘਰ ਵਾਲੀ ਉਦੋਂ ਵੀ ਥਾਣੇ ਨਹੀਂ ਸੀ ਗਈ, ਤੇ ਅਸੀਂ ਆਖਿਆ ਆਪ ਹੀ ਸਰਪੰਚ ਸਾਹਿਬ ਕੋਲ ਜਾਈਏ।
ਜੀ। ਹੂੰ
ਤੇ ਮੇਰੀ ਘਰ ਵਾਲੀ ਨੇ ਕਿਹਾ, ਕਹਿੰਦੀ ਵੀ ਅਸੀਂ ਤੁਹਾਡੇ ਕੋਲ ਆ ਕੇ ਕੀ ਕਰਨਾ, ਜਦੋਂ ਅਸੀਂ ਕੋਈ ਸਵਾਲ ਤੁਹਾਡੇ ਨਾਲ ਕੀਤਾ ਤੁਸੀਂ ਤਾਂ ਅੱਗੋਂ ਜਵਾਬ ਹੀ ਦੇ ਦਿੱਤਾ ਵੀ ਇਹ ਖਤਮ ਹੀ ਨਹੀਂ ਹੋਣਾ, ਫੇਰ ਤੁਹਾਡੇ ਕੋਲ ਕੀ ਕਰਨ ਆਉਂਦੇ।
ਹੂੰ
ਇੱਦਾਂ ਦੇ ਵੀ ਅਫਸਰ ਸਾਡੇ 'ਚ ਹੈਗੇ ਆ, ਸਾਡੇ ਮਹਿਕਮੇ 'ਚ ਨਹੀਂ, ਸਾਰਿਆਂ 'ਚ ਹੈਗੇ, ਜਿਹਨੂੰ ਆਮ ਤੌਰ 'ਤੇ ਲੋਕੀ ਕਾਲੀਆਂ ਭੇਡਾਂ ਕਹਿ ਦਿੰਦੇ ਨੇ।
ਹੂੰ ਹੂੰ ਹੂੰ
ਮੈਨੂੰ ਸ਼ਰਮ ਆਉਂਦੀ ਇਸ ਚੀਜ਼ ਦੀ ਵੀ ਮੈਂ ਪੁਲਿਸ ਮਹਿਕਮੇ 'ਚ ਆ ਤੇ ਪੁਲਿਸ ਮਹਿਕਮੇ 'ਚ ਵੀ ਕੁਛ ਕੁ ਬੰਦੇ ਇੱਦਾਂ ਦੇ ਹੈਗੇ ਆ ਜੀ।
ਹੂੰ ਹੂੰ
ਉਹ ਮੈਨੂੰ ਪਤਾ ਲੱਗਾ ਖਬਰਾਂ ਤੋਂ, ਕੋਈ ਜਾਣਕਾਰੀ ਮਿਲੀ ਵੀ ਉਸ ਅਫਸਰ ਨੂੰ ਸ਼ਾਇਦ ਇਹਨਾਂ ਨੇ, ਪ੍ਰਸ਼ਾਸਨ ਨੇ, ਸਾਡੇ SHP ਸਾਹਿਬ ਨੇ ਉੱਤੇ ਸਖਤ ਨੋਟਿਸ ਲੈਂਦਿਆਂ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ।
ਹੂੰ ਹੂੰ ਹੂੰ
ਪਰ ਇਕੱਲਾ ਚਲੋ ਇਹ ਮੈਂ ਨਹੀਂ ਗੱਲ ਕਹਿ ਸਕਦਾ ਵੀ ਗਾਂਹ ਵੀ ਕੁਛ ਕਰਨਾ ਕਿ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ।
ਬਿਲਕੁਲ, ਪਰ ਨਰਿੰਦਰ ਸਿੰਘ ਜੀ, ਲੋਕੀ ਤਾਂ ਗੱਲਾਂ ਕਰਦੇ ਹੀ ਨੇ ਨਾ ਕਿ ਪਿਓ ਪੁਲਿਸ ਮੁਲਾਜ਼ਮ ਹੈ, ਮਾਂ ਸਰਪੰਚ ਹੈ, ਫਿਰ ਵੀ ਬੱਚੇ ਦਾ ਦੁੱਖ ਦੂਰ ਨਹੀਂ ਹੋ ਸਕਿਆ, ਫਿਰ ਵੀ ਬੱਚੇ ਨੂੰ ਨਸ਼ੇ ਦੀ ਤੋੜ ਤੋਂ ਹਟਾ ਨਹੀਂ ਸਕੇ।
ਵਾਹਿਗੁਰੂ ਜੀ, ਮੈਂ ਤੇ ਆਪ ਆਪਣੇ ਆਪ ਨੂੰ ਅਸਫਲ ਪਿਓ ਸਮਝਦਾ, ਜਦ ਕਿ ਮੇਰੀ ਘਰ ਵਾਲੀ ਕਹਿੰਦੀ ਇੱਦਾਂ ਨਾ ਕਰੋ ਵੀ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਆ, ਪਰ ਮੈਨੂੰ ਦੁੱਖ ਤੇ ਬੱਚੇ ਦੇ ਜਾਣ ਦਾ ਹੈਗਾ ਵੱਡਾ ਦੁੱਖ ਤੇ ਇਹ ਵੀ ਮੈਂ ਕੰਟਰੋਲ ਨਹੀਂ ਕਰ ਸਕਿਆ।
ਹੂੰ
ਮੈਂ ਇੱਕ ਪੁਲਿਸ ਮਹਿਕਮੇ 'ਚ, ਮੇਰੀ ਘਰ ਵਾਲੀ ਸਰਪੰਚ, ਪਤਾ ਨਹੀਂ ਸਿਸਟਮ ਵਾਹਿਗੁਰੂ ਜੀ ਕਿੱਦਾਂ ਦਾ ਹੋਇਆ ਵੇ, ਸਮਝ ਨਹੀਂ ਕੋਈ ਆਉਂਦੀ ਜੀ।
ਹੂੰ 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 ਚਲੋ, ਇੱਕ ਵਾਰ ਫਿਰ ਤੋਂ ਨਰਿੰਦਰ ਸਿੰਘ ਜੀ, ਹੱਥ ਜੋੜ ਕੇ ਬਹੁਤ ਬਹੁਤ ਅਫਸੋਸ ਹੈ ਤੁਹਾਡੇ ਨਾਲ। ਅਸੀਂ ਸਮਝ ਸਕਦੇ ਹਾਂ ਕਿ ਤੁਹਾਡੇ ਤੇ ਕੀ ਬੀਤ ਰਹੀ ਹੈ। ਪਰਮਾਤਮਾ ਅਜਿਹਾ ਦਿਨ ਕਿਸੇ ਕਿਸੇ ਨੂੰ ਨਾ ਦਿਖਾਵੇ। ਔਰ ਕਈ ਵਾਰੀ ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਚਿਣਖ ਪੈਦਾ ਕਰਦੀਆਂ ਨੇ। ਜੇ ਹਲੇ ਵੀ ਇਸ ਕੇਸ ਨੂੰ ਦੇਖ ਕੇ, ਆਹ ਦੇਖੋ, ਇੱਕ ਲਾਚਾਰ ਪਿਤਾ, ਗਾਤਰਾ ਪਾਇਆ ਹੋਇਆ, ਦਾੜਾ ਪ੍ਰਕਾਸ਼ ਆ, ਅੰਮ੍ਰਿਤਧਾਰੀ ਹੈ, ਉਹ ਆਪਣੇ ਬੱਚੇ ਦੀ ਮ੍ਰਿਤਕ ਦੇਹ ਦੇ ਸਾਹਮਣੇ ਅਰਦਾਸ ਕਰ ਰਿਹਾ ਹੈ। ਔਰ ਇਸ ਤੋਂ ਵੱਡਾ ਦੁੱਖ, ਮੈਂ ਜਿਵੇਂ ਪਹਿਲਾਂ ਕਿਹਾ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਦੁੱਖ ਹੁੰਦਾ ਇੱਕ ਪਿਓ ਵੱਲੋਂ ਆਪਣੇ ਜਵਾਨ ਪੁੱਤ ਦੀ ਲਾਸ਼ ਨੂੰ ਮੋਢਾ ਦੇਣਾ। ਜੇ ਹਲੇ ਵੀ ਸਰਕਾਰਾਂ ਜਾਗ ਜਾਣ, ਜੇ ਹਲੇ ਵੀ ਪੁਲਿਸ ਜਾਗ ਜੇ, ਹਲੇ ਵੀ ਉਹ ਨਸ਼ੇ ਦੇ ਵਪਾਰੀ ਜਿਹੜੇ ਇਹ ਨਸ਼ਾ ਵੇਚਦੇ ਨੇ, ਜੇ ਉਹਨਾਂ ਦੀ ਵੀ ਜ਼ਮੀਰ ਜਾਗ ਜਾਵੇ ਤਾਂ ਬਹੁਤ ਵਧੀਆ।
ਹਾਲਾ ਇੱਥੇ ਲੱਗ ਬਾਅਦ ਚ ਗੱਲ ਕਰਦੇ ਆ।
ਬਹੁਤ ਬਹੁਤ ਧੰਨਵਾਦ ਨਰਿੰਦਰ ਸਿੰਘ ਜੀ।